ਹਾਂਜੀ ਮਿੱਤਰੋ, ਆਪਣੇ ਕੋਲੇ ਬਈ ਰੋਜ਼ਾਂ ਦੇ ਕੇਸ ਬਹੁਤ ਆਉਂਦੇ ਆ। ਕੇਸ ਬਈ ਬਾਰਾਂ ਸਿੰਘਾਂ ਦਾ ਆਇਆ, ਜਿਹੜੀਆਂ ਹੁਣ ਕਣਕਰੀਟ ਦੀਆਂ ਮਤਲਬ ਕਿ ਨਹਿਰਾਂ ਬਣ ਗਈਆਂ, ਇਹ ਬਈ ਉਹ ਚ ਡਿੱਗ ਪਿਆ ਸੀ। ਤੇ ਇੱਥੇ ਬਾਈ ਬਾਈਆਂ ਦਾ ਪਿੰਡ ਕਿਹੜਾ ਬਾਈ?
ਲੱਲੂਆਣਾ ਬਾਈ, ਕੋਟ ਲੱਲੂ।
ਲੱਲੂਆਣਾ, ਠੀਕ ਹੈ, ਕੋਟ ਲੱਲੂ ਪਿੰਡ ਆ ਬਾਈ। ਤੇ ਬਾਈਆਂ ਨੇ ਜੰਗਲਾਤ ਵਾਲਿਆਂ ਨੂੰ ਵੀ ਫੋਨ ਕੀਤਾ ਬਾਈ, ਇਹਦਾ ਕੋਈ ਮਤਲਬ ਕਿ ਪੁੱਛ ਗਿੱਛ ਨਹੀਂ ਹੋਈ। ਤੇ ਬੜੇ ਵੀਰ ਕਹਿਣ ਲੱਗ ਜਾਂਦੇ ਆ ਬਾਈ ਤੁਸੀਂ ਜੰਗਲੀ ਫੜ ਲੈਂਦੇ ਹੋ, ਪਾਪ ਕਰਦੇ ਹੋ, ਜੇ ਕਰਦੇ ਹੋ, ਉਹ ਕਰਦੇ ਹੋ। ਹੁਣ ਬਾਈ ਇਹ ਕੁੱਤਿਆਂ ਤੋਂ ਤਾਂ ਖਵਾਇਆ ਨਹੀਂ ਜਾਂਦਾ, ਠੀਕ ਆ। ਤੇ ਬਾਈ ਨੇ ਇਹਦੀ ਸੇਵਾ ਬਹੁਤ ਕੀਤੀ। ਹੁਣ ਵੀ ਗੋਭੀ ਦੇ ਪੱਤੇ ਰਾਤ ਖਾਧੇ ਸੀ ਇਹਨੇ, ਗੋਭੀ ਦੇ ਪੱਤੇ ਵੀ ਖਵਾਏ ਬਾਈ, ਮੂਲੀਆਂ ਦੇ ਪੱਤੇ ਖਵਾਏ।
ਹਾਂ ਬਾਈ, ਮੂਲੀਆਂ ਦੇ ਪੱਤੇ ਵੀ ਅਮਰੂਦਾਂ ਦੇ ਵੀ ਖਾਦੇ ਬਾਈ।
ਤੇ ਜ਼ਖਮ ਕਿੱਥੇ ਸੀ ਇਹਦੇ?
ਜ਼ਖਮ ਬਈ ਆ ਨੌ ਦਿਖਾ ਦੇ।
ਜਮਾ ਨੌ ਖਤਮ ਆ।
ਹਾਂ ਬਾਈ,
ਆਹ ਦੇਖੋ ਮਿੱਤਰੋ, ਖੋਰੇ ਦਾ ਜਮਾ ਸਲੜਾ ਖਤਮ ਆ ਬਾਈ। ਖੜਾ ਤਾਂ ਹੋ ਜਾਂਦਾ, ਖੜਾ ਹੋ ਜਾਂਦਾ, ਉਹ ਤੰਦਰੁਸਤ ਆ ਇਹ ਬਾਰਾਂ ਸਿੰਘਾਂ ਮਿੱਤਰੋ, ਠੀਕ ਆ।
ਖੜਾ ਹੋ ਜਾਂਦਾ ਬਾਈ ਐਂ।
ਤੁਸੀਂ ਕੱਜ ਤੁਹਾਨੂੰ ਬਾਰਾਂ ਸਿੰਘਾਂ ਦਿਖਾਇਆ ਹੈਗਾ। ਤੇ ਅੱਖਾਂ ਕੋਲ ਹੈ ਇਹ ਕਾਹਤੋਂ ਇਹ?
ਆ ਬਾਈ, ਇਹਦੇ ਨਾਸਾਂ ਹੀ ਨੇ, ਧੂੰਆਂ ਜਿਹਾ ਕੱਢਦਾ ਇੱਥੋਂ ਦੀ।
ਅੱਛਾ, ਇਹ ਮਿੱਤਰੋ ਨਵੀਂ ਸ਼ੈ ਆ, ਠੀਕ ਹੈ।
ਹਾਂ
ਸਿੰਘ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਬਾਈ ਵਣ ਵਿਭਾਗ ਵਾਲਿਆਂ ਨੂੰ ਸਭ ਨੂੰ ਫੋਨ ਲਾਤਾ, ਠੀਕ ਹੈ, ਕਿਸੇ ਨੇ ਇਹ ਚੀਜ਼ ਦੀ ਸੁਣਵਾਈ ਨਹੀਂ ਕੀਤੀ, ਠੀਕ ਆ। ਹੁਣ ਬਾਈ ਦੇ ਇੱਥੇ ਘਰੇ ਰੱਖਿਆ ਹੋਇਆ ਇਹ, ਇੱਥੇ ਮਤਲਬ ਬਾਗਲ ਜਾਂ ਮਾਰਿਆ ਖੇਤ 'ਚ, ਸੇਵਾ ਇਹਦੀ ਫੁੱਲ ਕਰੀ ਜਾਂਦੇ ਆ। ਤੇ ਦਿੱਕਤ ਇਹਨੂੰ ਕੋਈ ਨਹੀਂ ਹੈਗੀ ਹੁਣ, ਹਨਾ, ਦਿੱਕਤ ਕੋਈ ਨਹੀਂ, ਖਾਂਦਾ ਵਧੀਆ ਤੇ ਸੈੱਟ ਆ ਹੁਣ ਇਹ।
ਹਾਂ ਬਾਈ, ਦਿੱਕਤ ਕੋਈ ਨਹੀਂ।
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ। ਤੇ ਵਣ ਵਿਭਾਗ ਵਾਲਿਆਂ ਦੇ ਮਾੜੀ ਮੋਟੀ ਕੰਨ ਤੇ ਜੂੰ ਸਰਕਣੀ ਚਾਹੀਦੀ ਆ, ਤੇ ਤਾਂ ਕਿ ਬਾਈ ਇਹਦੀ ਸਾਂਭ ਸੰਭਾਲ ਹੋਵੇ।